ਉਹ ਹੋਰ ਵੀ ਗਰੁੱਪ ਵਾਲਿਓ, ਕੀ ਹਾਲ ਆ ਮਿੱਤਰੋ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਭਰਾ, ਘਰ ਪਰਿਵਾਰ, ਜਾਨਵਰ ਸਾਰੇ ਵੀਰਾਂ ਦੇ ਠੀਕ ਹੈ? ਹੋਰ ਨਵੀਂ ਤਾਜੀ ਕੀ ਬਣਦਾ ਬਣਾਉਂਦਾ? ਯਾਰ ਕਬੂਤਰ ਘਰੋਂ ਬਹੁਤ ਜਾ ਰਹੇ ਆ। ਪਹਿਲਾਂ ਮੇਰੇ 2-3 ਸਾਲ ਪੈਲਸ ਤੇ ਕਬੂਤਰ ਰਹੇ ਆ, ਸੀਜ਼ਨ 'ਚ ਕੋਈ ਕਬੂਤਰ ਨਹੀਂ ਜਾਂਦਾ ਹੁੰਦਾ। ਅੱਜ ਇੱਕ ਹੋਰ ਕਬੂਤਰੀ ਉੱਠ ਗਈ ਯਾਰ। ਚਾਰ ਉੱਦਾਂ ਗਏ, ਇੱਕ ਰਿਕਾਰਡਿੰਗ ਨਹੀਂ ਪਾਈ, ਨਿੱਤ ਪਾਉਂਦਿਆਂ ਨੂੰ ਸ਼ਰਮ ਆਉਂਦੀ ਹੈ ਯਾਰ। ਇੱਕ ਪਰਸੋਂ ਕਬੂਤਰੀ ਉੱਡ ਗਈ ਜੀ, ਉਹਦੇ ਲਾਲ ਲਖੀਰ ਸੀ, ਕਾਲੀ ਟੋਰੀ ਸੀ। ਅੱਜ ਦੋਨੇ ਪੱਲੇ ਲਾਲ ਉੱਚੀ ਉੱਡਦੀ ਸੀ ਕਬੂਤਰੀ ਚਿੱਟੀਆਂ ਦੀ, ਉਹ ਉੱਡ ਗਈ ਯਾਰ। ਪਤਾ ਨਹੀਂ ਸਾਰੇ ਵੀਰਾਂ ਦੇ ਹੀ ਜਾਂਦੇ ਆ, ਪਤਾ ਨਹੀਂ ਮੌਸਮ 'ਚ ਕੋਈ ਖਰਾਬੀ ਆ। 2-3 ਸਾਲ ਮੇਰੇ ਪੈਲਸ ਤੇ ਕਬੂਤਰ ਰਹੇ ਆ ਯਾਰ, ਕਿਤੇ ਕੋਈ ਕਬੂਤਰ ਨਹੀਂ ਗਿਆ। ਐਤਕੀ ਪਤਾ ਨਹੀਂ ਕਾਸ ਤੋਂ ਜਾ ਰਿਹਾ ਯਾਰ, ਕਹਿੰਦੀ ਮੌਸਮ ਦੇ ਵਿੱਚ ਕੋਈ ਫਰਕ ਹੈ ਤੇ ਜਾਂ ਕਬੂਤਰਾਂ 'ਚ ਹੀ ਫਰਕ ਹੈ ਯਾਰ, ਕਬੂਤਰ ਤਾਂ ਉਹੀ ਆ ਮੰਨ ਲਓ। ਹੋਰ ਸੁਣਾਓ, ਠੀਕ ਠਾਕ ਹੈ? ਇੱਕ ਭਰਾ ਜੀ, ਆਪਾਂ ਨੂੰ ਨਾ ਇੱਕ ਦੋ ਬੰਦੇ ਚਾਹੀਦੇ ਆ ਬਾਜ਼ੀਆਂ ਛੱਡਣ ਵਾਸਤੇ। ਕਈ ਵਾਰੀ ਕੋਈ ਵੀਰ ਹੁੰਦਾ ਕਬੂਤਰਾਂ ਵਾਲਾ ਹੈ ਨਾ, ਜਿਹੇ ਜਿਹੀ ਕਬੂਤਰਾਂ ਦੀ ਯੋਗਤਾ ਹੋਊ, ਉਹੋ ਜਿਹੀ ਆਪਾਂ ਤਨਖਾਹ ਦੇ ਦਿਆਂਗੇ। ਜਿੰਨਾ ਕੁ ਐਕਸਪਰਟ ਹੋਊਗਾ, ਉਹੋ ਜਿਹੀ ਆਪਾਂ ਤਨਖਾਹ ਵੱਧ ਦੇ ਦਿਆਂਗੇ। ਠੀਕ ਹੈ। ਬਾਜ਼ੀਆਂ 'ਤੇ ਵੀ ਮੰਨ ਲਾ ਘਰੇ ਵੀ ਦੋ ਤਿੰਨ ਜਣੇ ਤਾਂ ਅਸੀਂ ਹੈਗੇ ਵੀ ਆ, ਕਿਉਂਕਿ ਬਾਜ਼ੀਆਂ ਲਗਾਤਾਰ ਆ। ਚਾਹੀਦਾ ਮੰਨ ਲਾ ਵੀ ਡੇਢ ਕੁ ਮਹੀਨਾ, ਡੇਢ ਕੁ ਮਹੀਨੇ ਹੁੰਦਾ ਗਾ। ਮੰਨ ਲਾ ਮਈ ਸ਼ੁਰੂ ਹੋ ਜਾਣੀ, 1 ਮਈ ਤੋਂ 15 ਜੂਨ ਤੱਕ, ਡੇਢ ਤੋਂ 2 ਮਹੀਨੇ ਦੇ ਵਿੱਚ ਵਿੱਚ। ਠੀਕ ਹੈ। ਦੱਸਿਓ ਭਰਾ ਜੀ, ਮੇਰਾ ਨੰਬਰ ਤਾਂ ਸਾਰਿਆਂ ਕੋਲ ਹੈਗਾ ਹੀ, 9872328163। ਮੈਸੇਜ ਕਰ ਲਓ ਵੀਰ ਬਣ ਕੇ, ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ, ਬਿਜੀ ਬਹੁਤ ਚੱਲੀ ਜਾਂਦੇ ਆ। ਮੈਂ ਬਹੁਤ ਵਾਰੀ ਕਹਿਣਾ ਹੁੰਦਾ ਬਾਈ ਬਣ ਕੇ ਨਾ ਮੈਸੇਜ ਕਰਿਆ ਕਰੋ। ਹਰੇਕ ਭਰਾ ਫੋਨ ਲਾ ਲੈਂਦਾ, ਪਤਾ ਨਹੀਂ ਕਿਉਂ ਯਾਰ। ਨਾ ਫੋਨ ਲਾਇਆ ਕਰੋ, ਮੈਸੇਜ ਕਰ ਲਿਆ ਕਰੋ। ਮੈਂ ਹਰੇਕ ਦਾ ਜਵਾਬ ਦਿੰਦਾ ਜਦੋਂ ਵੀ ਟਾਈਮ ਮਿਲਦਾ ਨਾ, ਟਾਈਮ ਦੇ ਹਿਸਾਬ ਨਾਲ। ਬਾਕੀ ਮੈਂ ਕੱਲ੍ਹ ਵੀਡੀਓ ਹੀ ਪਾਈ ਸੀ, ਆਪਣੇ ਚੇਲੇ ਆਏ ਸੀ ਅੰਮ੍ਰਿਤਸਰ ਨੇ, ਇੱਕ ਭਲਾਈਪੁਰ ਤੋਂ ਮੁੰਡਾ ਹੈਗਾ ਜੋਬਨ ਤੇ ਇੱਕ ਸੀਗਾ ਮੁੰਡਾ, ਉਹਦਾ ਪਿੰਡ ਹੈਗਾ ਉਹ ਦੂਜਾ ਭਿੰਦਾ, ਤੇ ਉਹ ਦੋਨੇ ਆਏ ਸੀਗੇ ਤੇ ਕਾਫੀ ਕਬੂਤਰ ਲੈ ਕੇ ਗਏ ਆ ਯਾਰ। ਚਲੋ ਮੇਰੇ ਕੋਲੇ ਸੀਗੇ ਵੀ, ਉਹ ਮੁੰਡਾ ਦੁਬਈ ਚੋਂ ਆਇਆ ਸੀਗਾ। ਦੁਬਈ ਚੋਂ ਆਇਆ ਕਰਕੇ ਉਹ ਮੈਨੂੰ ਕਹਿੰਦਾ ਸੀ ਮੈਂ ਵੀ ਉਸਤਾਦ ਕਬੂਤਰ ਛੱਡਣੇ ਆ, ਵੀ ਛੱਡਣ ਵਾਸਤੇ ਤਿਆਰ ਕਰ ਦੀਂ। 18 ਪੱਠੇ ਦੇ ਤੇ ਉਹਨੂੰ ਛੱਡਣ ਵਾਸਤੇ, ਪੱਠੇ ਪੱਠੀਆਂ ਕਬੂਤਰੀਆਂ ਕਬੂਤਰ, ਤੇ ਦੋ ਤਿੰਨ ਜੋੜੇ ਲੈ ਗਿਆ। ਮੈਂ ਕਹਿੰਦਾ 18 ਤੇ ਹਾਂ ਚਾਰ ਜੋੜੇ ਲੈ ਗਿਆ, 18 ਨਾ, ਤਿੰਨ ਜੋੜੇ ਇੱਕ ਕਬੂਤਰ, 24-25 ਨਗ ਲੈ ਗਏ ਦੋਨੇ ਜਣੇ। ਜਦੋਂ ਚੇਲੇ ਬਣਾਏ ਆਪਾਂ ਉਹਨਾਂ ਤੋਂ 1 ਰੁਪਈਆ ਨਹੀਂ ਲਿਆ ਭਰਾ, ਪਿਆਰ ਆ ਸਿਰਫ, ਕੋਈ ਬਿਜ਼ਨਸ ਨਹੀਂ, ਇਕੱਲਾ ਸ਼ੌਂਕ ਆ, ਠੀਕ ਆ।
ਬਹੁਤ ਉਸਤਾਦ ਵੀ ਚੰਗੇ ਆ ਅਤੇ ਬਹੁਤ ਚੇਲੇ ਵੀ ਚੰਗੇ ਆ ਨਾ, ਅਤੇ ਦੋਨੇ ਹੱਥ ਹੀ ਚੰਗੇ ਹੋਣ ਤਾਂ ਵਧੀਆ ਗੱਲ ਆ। ਉਹ ਆਪਣੇ ਨਾਲ ਫਰਕ ਨਹੀਂ ਰੱਖਦੇ ਅਤੇ ਆਪਾਂ ਉਹਨਾਂ ਨਾਲ ਕਦੇ ਫਰਕ ਨਹੀਂ ਰੱਖਿਆ, ਕੋਈ ਉਹੋ ਜਿਹੀ ਗੱਲ ਨਹੀਂ। ਨਾ ਹੀ ਆਪਾਂ ਲਾਲਚ ਨੂੰ ਚੇਲੇ ਬਣਾਏ ਆ ਅਤੇ ਨਾ ਹੀ ਉਹ ਲਾਲਚ ਨੂੰ ਕਬੂਤਰ ਲੈ ਕੇ ਗਏ ਆ। ਜਿਹੜੇ ਅੱਗੇ ਕਬੂਤਰ ਉਹਨਾਂ ਕੋਲੇ ਹੈਗੇ ਆ ਅਤੇ ਮੈਂ ਮੰਗਾਂ ਤਾਂ ਮੈਂ ਇੱਕ ਵਾਰੀ ਪਰਤਿਆਵੇ ਨੂੰ ਦੋ ਕਬੂਤਰੀਆਂ ਮੰਗੀਆਂ ਵੀ ਸੀਗੀਆਂ ਅਤੇ ਉਹ ਮੈਨੂੰ ਦੇ ਕੇ ਵੀ ਗਏ ਆ। ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਫਲਾਨੇ ਕਬੂਤਰਾਂ ਚਾਹੀਦੇ ਅਤੇ ਉਹ ਦੇ ਗਏ। ਉਹ ਚੈੱਕ ਹੀ ਹੁੰਦੇ ਆ ਅਤੇ ਹੁਣ ਵੀਡੀਓ ਵੇਖਣਗੇ ਤਾਂ ਉਹਨਾਂ ਨੂੰ ਵੀ ਮਹਿਸੂਸ ਹੋਊਗਾ ਵੀ ਉਹ ਚੈਕਿੰਗ ਹੀ ਸੀਗੀ, ਠੀਕ ਹੈ। ਹੁਣ ਮੈਨੂੰ ਕਹਿੰਦਾ ਵੀ ਮੈਂ ਵੱਡਿਆਂ 'ਚੋਂ ਲੈ ਕੇ ਜਾਣੀ ਆ, ਪੁੰਨੂ ਵਾਲੇ ਕਬੂਤਰਾਂ 'ਚੋਂ ਚੀਨੀ ਕਬੂਤਰੀ, ਅਤੇ ਉਹ ਦਿੱਤੀ। ਭਿੰਦਾ ਕਹਿੰਦਾ ਮੈਂ ਲੈਣਾ ਹੈਗਾ, ਭਿੰਦਾ ਧਮੋਲੀ ਕਹਿੰਦਾ ਮੈਂ ਜੋੜਾ ਲੈ ਕੇ ਜਾਣਾ, ਉਹਨੇ ਵੱਡਾ ਜੋੜਾ ਨੂੰ ਹੱਥ ਪਾ ਲਿਆ। ਮੈਂ ਕਿਹਾ ਲੈ ਜਾ, ਕੋਈ ਗੱਲ ਨਹੀਂ। ਭਰਾ ਜੀ, ਹਰੇਕ ਚੀਜ਼ ਦੇ ਵਿੱਚ ਪੈਸਾ ਨਹੀਂ ਹੁੰਦਾ ਜਾਂ ਲਾਲਚ ਨਹੀਂ ਹੁੰਦਾ, ਪਿਆਰ ਬਣਾਓ, ਪਿਆਰ ਹੀ ਹੈ ਸਭ ਤੋਂ ਵੱਧ। ਬਾਕੀ ਭਰਾ ਜੀ, ਜਿਹੜੇ ਕਬੂਤਰ ਜਾਂਦੇ ਹੁੰਦੇ ਆ ਦੂਜੇ ਪਿੰਡ, ਯਾਰ ਲਾਜ਼ਮੀ ਦੱਸਿਆ ਕਰੋ। ਕਿਸੇ ਵੀ ਪਿੰਡ ਕਬੂਤਰ ਜਾਂਦਾ, ਜਿਹੜਾ ਕੋਈ ਚੰਗਾ ਬੰਦਾ ਜਿਹਦਾ ਕੋਈ ਤੁਸੀਂ ਕਬੂਤਰ ਮੋੜਦੇ ਆ ਦੱਸ ਕੇ, ਜੇ ਉਹ ਬੰਦਾ ਅਸਲੇ ਦਾ ਅਤੇ ਵਧੀਆ ਬੰਦਾ, ਉਹ ਕਦੇ ਵੀ ਤੁਹਾਡਾ ਉਹ ਗੁਣ ਨਹੀਂ ਭੁਲਾਉਂਦਾ, ਠੀਕ ਹੈ। ਮੇਰਾ ਕਬੂਤਰ ਠੂਰ ਵਾਲਿਆਂ ਨੇ ਮੋੜਿਆ, ਮੈਂ ਕਹਿੰਦਾ ਜੇ ਅੱਜ ਮੈਨੂੰ ਕਹਦੇ ਵੀ ਉਹ ਕਬੂਤਰ ਦੇ, ਮੈਂ ਉਹਨੂੰ ਉਹੀ ਕਬੂਤਰ ਵੀ ਮੋੜ ਦੂੰ। ਜੇ ਉਹਦੇ ਨਾਲ ਕੋਈ ਹੋਰ ਮੰਗੇ, ਮਤਲਬ ਮੰਨ ਲਾ ਵੀ ਪਿਆਰ ਬਣ ਜਾਂਦਾ ਉਹਦੇ ਨਾਲ, ਠੀਕ ਹੈ। ਹਰੇਕ ਬੰਦਾ ਹੀ ਯਾਨੀ ਕਿ ਚੰਗਾ ਹੀ ਕਰਦਾ ਹੁੰਦਾ। ਜੇ ਕੋਈ ਗੁਣ ਕਰਦਾ, ਕੋਈ ਕਬੂਤਰ ਦੱਸਦਾ ਜਾਂ ਕਬੂਤਰ ਮੋੜਦਾ, ਅਤੇ ਦੂਜਾ ਵੀ ਬੰਦਾ ਕੋਈ ਗਲਤ ਨਹੀਂ ਹੁੰਦਾ, ਉਹ ਵੀ ਉਹਦੇ ਬਾਰੇ ਸੋਚਦਾ ਯਾਰ ਵੀ ਇਹ ਬੰਦੇ ਨੇ ਆਪਣਾ ਕਬੂਤਰ ਮੋੜਿਆ ਅਤੇ ਉਹ ਚੰਗਾ ਹੀ ਕਰਦਾ ਭਰਾ, ਠੀਕ ਹੈ। ਲਾਜ਼ਮੀ ਦੱਸਿਆ ਕਰੋ ਯਾਰ, ਕਬੂਤਰ ਕੋਈ ਵੀ ਕਿਸੇ ਪਿੰਡ ਆਉਂਦਾ, ਠੀਕ ਹੈ, ਪਹਿਲਾਂ ਹੀ ਰਿਕਾਰਡਿੰਗ ਪਾ ਦਿਆ ਵੇ, ਅਗਲਾ ਆਪੇ ਬਹਾ ਬਹੂ ਲਵੇ, ਹੈ ਨਾ। ਹੁਣ ਸਾਡੇ ਪਿੰਡ ਅੱਜ ਵੀ ਕੁੱਸੇ ਵਾਲਿਆਂ ਦੇ ਕਬੂਤਰ ਆਏ ਵੇ ਆ, ਭੜਕਾਈ ਜਾਂਦੇ ਸੱਤਰੀ ਗੁੱਗ ਕੇ ਆਏ ਵੇ ਆ ਅਤੇ ਬਾਬੇ ਕੁਲਦੀਪ ਕੇ ਆਏ ਵੇ ਆ ਮੇਰੇ ਹਿਸਾਬ ਨਾਲ। ਮੈਂ ਤਾਂ ਨਿਹਾਲ ਸਿੰਘ ਵਾਲੇ ਸੀ, ਹੁਣੇ ਹੀ ਘਰੇ ਆਇਆ। ਫਿਰਦੇ ਆ, ਇੱਕ ਡੰਡਾ ਬਗਲ ਜੀ ਵਾਲਾ ਫਿਰਦਾ, ਇੱਕ ਹੋਰ ਫਿਰਦੇ ਆ। ਹੋਰ ਸੁਣਾਓ ਮਿੱਤਰੋ, ਠੀਕ ਠਾਕ ਹੈ ਭਰਾ ਜੀ? ਬਾਕੀ ਦਿਨ ਦੁਨ ਤਾਂ ਐਤਕੀ ਬਣਨ ਦਾ ਕੋਈ ਬਾਹਲਾ ਨਹੀਂ ਹੈਗਾ ਯਾਰ ਖਦਸ਼ਾ, ਬਹੁਤ ਮੌਸਮ ਖਰਾਬ ਆ। ਮੰਨ ਲਾ 24 ਦਾ ਅਤੇ 25 ਦਾ ਉਹ ਕਹਿੰਦਾ ਸੀ ਦਿਨ ਲੱਗਣਗੇ, ਆਪਾਂ ਨੈੱਟ ਵੀ ਵੇਖਦੇ ਹਾਂ ਨਾ, ਮੌਸਮ ਵਾਲੇ ਵੀ ਦੱਸੀ ਜਾਂਦੇ ਆ। 26, 27, 28, 29 ਤੱਕ ਫੇਰ ਖਰਾਬ ਆ। 27, 28, 29 ਖਰਾਬ ਹੀ ਆ ਜਾਣੀ। 26 ਨੂੰ ਦੁਪਹਿਰੋਂ ਬਾਅਦ 27, 28, 29 ਫੇਰ ਖਰਾਬ ਆ। ਫੇਰ ਜਨਵਰੀ ਆਪਣਾ ਮਈ ਦੇ ਪਹਿਲੇ ਹਫ਼ਤੇ ਮੰਨ ਲਾ ਵੀ 6, 7, 8 ਕਹਿੰਦਾ ਗਾ ਮੌਸਮ, ਉਦੋਂ ਖਰਾਬ ਦੱਸਦਾ ਅਤੇ ਫੇਰ ਉਦੋਂ ਬਾਅਦ 11, 12, 13 ਪਤਾ ਨਹੀਂ ਇਸ ਤਰ੍ਹਾਂ ਜੇ ਦੱਸਦਾ ਸੀਗਾ। ਬਾਕੀ ਪਤਾ ਨਹੀਂ ਦਿਨ ਬਣਨਗੇ ਕਿ ਨਹੀਂ ਬਣਨਗੇ। ਬਾਕੀ ਰਿਕਾਰਡਿੰਗਾਂ ਵੋਟਾਂ ਵਾਲੀਆਂ ਵੀ ਆਈ ਜਾਂਦੀਆਂ, ਕਹਿੰਦੀਆਂ 22 ਜੁਲਾਈ, 22 ਮਈ ਤੋਂ ਇਕੱਠ ਵੀ ਨਹੀਂ ਹੋਣ ਦੇਣਾ ਕਹਿੰਦੇ, ਅਤੇ ਬਾਜ਼ੀਆਂ ਬੂਜੀਆਂ ਦਾ ਕੀ ਬਣੂ, ਉਦੋਂ ਹੀ ਦਿਨ ਬਣਦੇ ਆ।
ਬਾਕੀ ਵੇਖੋ ਕੀ ਬਣਦਾ ਭਰਾ। ਅਤੇ ਬਾਕੀ ਭਰਾ ਜੀ ਪਿਆਰ ਨਾਲ, ਕੋਈ ਕਬੂਤਰਾਂ ਦੀ ਖਾਤਰ ਗੁੱਸੇ ਨਾ ਹੋਇਆ ਕਰੋ, ਕੋਈ ਗੱਲ ਨਹੀਂ। ਕਬੂਤਰ ਬਹੁਤ ਛੋਟੀ ਚੀਜ਼ ਆ, ਆਉਂਦੇ ਜਾਂਦੇ ਹੀ ਰਹਿੰਦੇ ਆ ਭਰਾ। ਕਈਆਂ ਭਰਾਵਾਂ ਦੇ ਬਿਮਾਰੀ ਆ ਕੇ 100-100 ਮਰ ਜਾਂਦਾ, ਉਦੋਂ ਵੀ ਤਾਂ ਜਰਦੇ ਹੀ ਆ। ਜਰ ਲਿਆ ਕਰੋ, ਕੋਈ ਚੱਕਰ ਨਹੀਂ, ਅਸੀਂ ਬਹੁਤ ਕੁਝ ਜਰਦੇ ਹਾਂ। ਚੱਲ ਭਲਾ ਹੋਵੇ ਹੈ ਨਾ ਸਭ ਦਾ। ਕਬੂਤਰ ਆਉਂਦੇ ਜਾਂਦੇ ਹੀ ਰਹਿੰਦੇ ਆ, ਇਹ ਜ਼ਿੰਦਗੀ ਆ, ਪਿਆਰ ਨਾਲ ਰਹੋ। ਹੁਣ ਚੇਲੇ ਸੀਗੇ, ਉਹਨਾਂ ਨੂੰ 24-25 ਦਿੱਤੇ ਹੀ ਆ, ਚੰਗੇ ਦਿੱਤੇ, ਜਿਹੜਿਆਂ ਨੂੰ ਹੱਥ ਪਾ ਦੇ ਤੇ, ਕੋਈ ਗੱਲ ਨਹੀਂ। ਬਸ ਇਹੀ ਚੱਲ ਇਹੀ ਭਰਾ, ਆਪਾਂ ਜਦੋਂ ਚੇਲੇ ਬਣਾਏ ਸੀ ਕੋਈ ਪੈਸਾ ਨਹੀਂ ਲਿਆ ਕਦੇ ਵੀ, ਕੋਈ ਉਵੇਂ ਨਹੀਂ ਹੈ ਨਾ। ਪਰ ਨੇਚਰ ਜ਼ਰੂਰ ਦੇਖਣੀ ਪੈਂਦੀ ਹੈ, ਬੰਦਾ ਸਹੀ ਹੈ ਗਲਤ ਹੈ, ਕੱਲ੍ਹ ਨੂੰ ਕੰਮ ਆ ਸਕਦਾ, ਠੀਕ ਹੈ। ਕਬੂਤਰ ਵੀ ਉਹ ਆਏ ਸਾਲ ਹੀ ਲੈ ਜਾਂਦੇ ਆ ਜਿੰਨੇ ਕੁ ਉਹਨਾਂ ਨੂੰ ਮਤਲਬ ਦੇ ਹੁੰਦੇ ਆ, 2-4, ਬਾਕੀ ਬੱਚੇ ਕਢਾ ਲੈਂਦੇ ਆ। ਬਾਕੀ ਖੇਡ ਪਾਣੀ, ਪਾਣੀ ਧਾਣੀ ਜਿਹੜਾ ਹੁੰਦਾ, ਗੁੜ ਵਗੈਰਾ ਜਿਹੜਾ ਕੁਛ ਲੈ ਹੀ ਜਾਂਦੇ ਸਾਰਾ ਕੁਛ ਨਾ। ਆਪਾਂ ਤਾਂ ਕਿਸੇ ਤੋਂ ਲੁਕਾਉਂਦੇ ਵੀ ਨਹੀਂ, ਹੋਰਾਂ ਮਿੱਤਰਾਂ ਨੂੰ ਵੀ ਦੇ ਦਈਦਾ, ਜਿਹੜਾ ਵੀ ਕੋਈ ਆਉਂਦਾ ਉਹਨੂੰ ਹਰੇਕ ਨੂੰ ਹੀ ਦੱਸ ਦੁੱਸ ਦਈਦਾ। ਬਾਕੀ ਭਰਾ ਜੀ ਲਾਜ਼ਮੀ ਦੱਸੋ ਜੇ ਕੋਈ ਕਬੂਤਰਾਂ ਨਾਲ ਇੰਟਰਸਟਡ ਬੰਦਾ ਹੋਇਆ, ਕਈ ਵਾਰੀ ਕਿਸੇ ਨੇ ਗੇਮ ਗੂਮ ਹੀ ਸਿੱਖਣੀ ਹੁੰਦੀ ਆ, ਗੇਮ ਵੀ ਸਿਖਾ ਦਿਆਂਗੇ, ਤਨਖਾਹ ਵੀ ਦੇਵਾਂਗੇ। ਕਈ ਵਾਰੀ ਕੋਈ ਬੰਦਾ ਹੁੰਦਾ, ਪਰ ਇਮਾਨਦਾਰ ਹੋਵੇ, ਇਮਾਨਦਾਰੀ ਜ਼ਰੂਰੀ ਹੈ ਅਤੇ ਪਰਿਵਾਰਕ ਹੋਵੇ, ਇੱਜ਼ਤ ਪੱਖੋਂ ਵਧੀਆ ਹੋਵੇ ਬੰਦਾ, ਠੀਕ ਹੈ। ਗੇਮ ਗੂਮ ਤਾਂ ਆਪਾਂ ਕਿਸੇ ਤੋਂ ਲੁਕਾਉਂਦੇ ਨਹੀਂ, ਜੋ ਬੰਦਾ ਨਾਲ ਰਹਿੰਦਾ ਤਾਂ ਸਾਹਮਣੇ ਹੀ ਕਬੂਤਰ ਕਬਾਤਰ ਸਾਂਭੇ ਜਾਂਦੇ ਆ ਨਾ। ਬਾਕੀ ਸਾਰਾ ਕੁਛ ਬੰਦਾ ਸਿੱਖਣ ਵਾਲਾ ਹੋਇਆ ਤਾਂ, ਦਿਮਾਗ ਹੋਇਆ ਤਾਂ ਸਿੱਖ ਹੀ ਜਾਣਾ, ਅਤੇ ਜਿਹਨਾਂ ਦੇ ਦਿਮਾਗ ਹੈ ਨਹੀਂ ਉਹ ਸਿਖਾਇਆ ਵਾ ਵੀ ਨਹੀਂ ਸਿੱਖਦਾ ਭਰਾ, ਇਹ ਗੱਲ ਨੋਟ ਕਰ ਲਿਓ। ਕਈ ਬੰਦੇ ਨੂੰ ਆਪਾਂ ਕਹਿੰਦੇ ਨੇ ਵੀ ਸਿਖਾ ਦੇਈਏ, ਉਹ ਨਹੀਂ ਸਿੱਖਦਾ, ਦੱਸਿਆ ਵਾ ਵੀ ਨਹੀਂ ਸਿੱਖਦਾ। ਬਾਕੀ ਆਪਾਂ ਤਾਂ ਯਾਰ ਸਿਖਾਉਣ ਦੀ ਖਾਤਰ ਗਰੁੱਪ ਬਣਾ ਲਿਆ ਸੀ, ਗਰੁੱਪ ਦੇ ਵਿੱਚ ਪਰ ਮਨ ਹੀ ਖੱਟਾ ਹੋ ਗਿਆ, ਬੰਦੇ ਬਹੁਤ ਤਰ੍ਹਾਂ ਦੇ ਹੁੰਦੇ ਜਾਂਦੇ ਨਾ, ਬਹੁਤ ਰਲ ਗਏ, ਕਿਹਨੂੰ ਨਾ ਐਡ ਕਰੀਏ। ਜੇ ਉਹ ਤਾਂ ਗਰੁੱਪ 'ਚ ਲੜਨ ਲੱਗ ਗਿਆ ਤਾਂ ਮੈਨੂੰ ਧਮਕੀਆਂ ਤੱਕ ਦੇਣ ਲੱਗ ਗਏ, ਫਿਰ ਆਪਾਂ ਗਰੁੱਪ ਜਿਹਾ ਡਿਲੀਟ ਕਰਤਾ ਭਰਾਵਾ, ਡਰ ਲੱਗਦਾ, ਕਬੀਲਦਾਰ ਆ, ਜਵਾਕ ਛੋਟੇ ਆ, ਡਰ ਹੀ ਲੱਗਦਾ। ਬਾਕੀ ਕੋਈ ਗੱਲ ਨਹੀਂ, ਜਿੰਨੀ ਕੁ ਨੌਲੇਜ ਹੈਗੀ ਆਪਾਂ ਦੇ ਹੀ ਦਿੰਦੇ ਹਾਂ ਹਰੇਕ ਨੂੰ ਹੀ, ਕੋਈ ਹੈ ਨਹੀਂ ਗਾ ਨਾ ਆਪਾਂ ਨੂੰ। ਬਾਕੀ ਕੋਈ ਲਾਲਚ ਥੋੜ੍ਹੀ ਆ, ਬਿਨਾਂ ਲਾਲਚ ਤੋਂ ਹੀ ਦੱਸੀਦਾ ਨਾ, ਜਾਂ ਦੱਸ ਦਈਦਾ, ਜਦੋਂ ਕੋਈ ਫੋਨ ਮੈਸੇਜ ਕਰਦਾ ਉਹਨੂੰ ਦੱਸ ਦਈਦਾ ਹਰੇਕ ਨੂੰ। ਚਲੋ ਬਾਕੀ ਚੱਲੀ ਜਾਣਾ ਭਰਾ। ਇੱਕ ਤਾਂ ਜੇ ਕਿਸੇ ਦੇ ਪਿੰਡ ਕਬੂਤਰ ਜਾਂਦੇ ਹੁੰਦੇ ਲਾਜ਼ਮੀ ਦੱਸਿਆ ਕਰੋ ਭਰਾ, ਮੇਰੇ ਨਹੀਂ ਹਰੇਕ ਦੇ ਦੱਸਿਆ ਕਰੋ, ਮੇਰੇ ਕੋਈ ਨਾ ਦੱਸੂਗਾ ਤਾਂ ਵੀ ਠੀਕ ਹੈ। ਬਾਕੀ ਕਬੂਤਰਾਂ ਦੀ ਖਾਤਰ ਜ਼ਿਆਦਾ ਜਦਾਈ ਨਾ ਕਰਿਆ ਕਰੋ। ਅਤੇ ਬਾਜ਼ੀਆਂ ਦਾ ਦਿਨਾਂ ਦਾ ਤੁਹਾਨੂੰ ਪਤਾ ਹੀ ਹੈ ਵੀ 3 ਦਿਨ ਲੱਗਣੇ, 3 ਦਿਨ ਮੌਸਮ ਖਰਾਬ ਆ, ਪਤਾ ਨਹੀਂ ਕਿਹੋ ਜਿਹਾ ਕੁਛ ਹੋਣਾ ਨਾ, ਠੀਕ ਹੈ। ਅਤੇ ਬਾਕੀ ਜੇ ਕੋਈ ਬੰਦਾ ਬਾਜ਼ੀਆਂ 'ਤੇ ਜਾਣ ਵਾਲਾ ਹੋਇਆ ਤਾਂ ਮੇਰੇ ਨਾਲ ਲਾਜ਼ਮੀ ਕੰਟੈਕਟ ਕਰਿਓ ਭਰਾ, 9872328163 'ਤੇ ਮੈਸੇਜ ਕਰ ਲਿਓ ਭਰਾ, ਠੀਕ ਹੈ।
ਤੇ ਬਾਕੀ ਗੇਮ ਪਾਣੀ ਤਾਂ ਆਪਾਂ ਹਰੇਕ ਨੂੰ ਹੀ ਦੱਸ ਦਿੰਦੇ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਦਵਾਈ ਦਵੂਈ ਤਾਂ ਮੈਸੇਜ ਕਰ ਲਿਆ ਕਰੋ ਭਰਾ। ਦਵਾਈਆਂ ਦਵੂਈਆਂ ਬਾਰੇ ਆਪਾਂ ਨੂੰ ਜਿੰਨੀ ਕੁ ਨੌਲੇਜ ਹੈਗੀ ਆਪਾਂ ਹਰੇਕ ਨੂੰ ਦੇ ਦਿੰਦੇ ਹਾਂ। ਠੀਕ ਆ ਭਰਾ ਜੀ, ਅਗਲੀ ਵੀਡੀਓ 'ਚ ਆਪਾਂ ਪਾਵਾਂਗੇ ਯਾਰ, ਸਾਰਾ ਕੁਛ ਹੀ ਦੱਸ ਦਿਆਂਗੇ ਇੱਕ ਦਿਨ। ਮਨ ਜਿਹਾ ਬਹੁਤ ਕਰੜਾ ਕਰੀਦਾ, ਫੇਰ ਕਹਿ ਦਈਦਾ ਜੇ ਦੱਸ ਦਿੰਦੇ ਆ ਫੇਰ ਲੋਕ ਫੋਨ ਲਾਉਣ ਲੱਗ ਜਾਂਦੇ, ਮੈਸੇਜ ਕਰਨ ਲੱਗ ਜਾਂਦੇ ਆ, ਬਿਜੀ ਬਹੁਤ ਆ, ਵੀ ਸਾਨੂੰ ਆਹ ਚੀਜ਼ ਦੱਸ, ਸਾਨੂੰ ਆਹ ਚੀਜ਼ ਦੱਸ, ਫਿਰ ਉਹ ਗੱਲ 'ਤੇ ਖੜ੍ਹਦੇ ਨਹੀਂ। ਮੰਨ ਲਾ ਵੀ ਇੱਕ ਵਾਰੀ ਦੱਸੀ ਵੀ ਗੱਲ ਕਿਹੜਾ ਹਰੇਕ ਵੀ ਸਮਝ ਜਾਂਦਾ। ਠੀਕ ਆ, ਚੱਲ ਬਣਾਵਾਂਗੇ ਵੀਡੀਓ ਭਰਾ, ਕੋਈ ਚੱਕਰ ਨਹੀਂ। ਓਕੇ ਆ ਭਰਾ ਜੀ, ਧੰਨਵਾਦ ਆ, ਲਵ you ਆ।